ਈਜ਼ੀ।
ਕਿਉਂ?
ਭੁੱਖ ਲੱਗੀ।
ਹੁਣ ਕਿੱਥੇ ਚੱਲੇ ਆ ਬਾਹਰ?
ਚੀਜ਼ੀ ਲਾ ਲਓ, ਤੁਹਾਡੇ ਨਾਲ ਮੋਟਰਸਾਈਕਲ ਨਹੀਂ ਕੱਢਣਾ ਸੀ। ਮੈਂ ਫੜਦੀ ਆ ਕੈਮਰਾ, ਫਿਰ ਮੋਟਰਸਾਈਕਲ
ਬਾਹਰ ਕੀ ਆ? ਆ ਕੁਲਫੀਆਂ।
ਪੰਜ ਪੰਜ ਫੈਮਿਲੀ, ਪੰਜ ਕੁਲਫੀ।
ਆਪਣੇ ਸੰਡੇ ਦਾ ਕੋਟਾ ਪੂਰਾ ਕਰ ਰਹੀ ਆ। पूछा तारों से, तारों ने पूछा यारों से, सबसे प्यारा कौन है? पापा, मेरे पापा। ਹੋ ਗਿਆ ਸਾਡਾ ਰੈਡੀ। ਚੈਲੰਜ ਸਾਡਾ ਇਹ ਹੈ ਕਿ ਗੇਮ ਵੇਖੋ, ਆ ਅੱਗੇ ਤਿੰਨ ਆਪਾਂ ਲਿਫਾਫੇ ਟੰਗੇ ਹੋਏ, ਇਹਨਾਂ ਵਿੱਚ ਭਰਿਆ ਹੋਇਆ ਪਾਣੀ।
ਪਾਣੀ ਵਿੱਚ ਭਰੇ ਹੋਏ।
ਕੀ ਹਾਲ ਚਾਲ ਜੀ ਸਾਰੇ ਦੋਸਤੋ, ਠੀਕ ਠਾਕ ਹੋ? ਉਮੀਦ ਕਰਦੇ ਸਾਰੇ ਠੀਕ ਠਾਕ ਹੋਣਗੇ, ਵਧੀਆ ਹੋਣਗੇ ਆਪਣੇ ਘਰ। ਚਲੋ ਜੀ ਦੋਸਤੋ, ਸਵਾਗਤ ਕਰਦਾ ਜੀ ਤੁਹਾਡਾ ਆਪਣੇ YouTube channel 'ਚ। ਤੋਂ ਸ਼ੁਰੂਆਤ ਕਰਦੇ ਹਾਂ ਦੋਸਤੋ ਅੱਜ ਨਵੇਂ ਵਲੋਗ ਦੀ। ਦੋਸਤੋ, ਅੱਜ ਹੈਗਾ ਜੀ ਸੰਡੇ ਤੇ ਸਾਡਾ ਖਾਸ ਤਰ ਜ਼ਿਆਦਾਤਰ ਵਲੋਗ ਬਣਦਾ ਤੇ ਸੰਡੇ ਦੇ ਸੰਡੇ, ਕੋਈ ਮੈਨੂੰ ਟਾਈਮ ਸੰਡੇ ਨੂੰ ਲੱਗਦਾ ਹੈ ਜੀ।
ਹਾਏ ਚਲੋ।
ਅੱਗੋਂ ਪਿੱਛੋਂ ਥੋੜ੍ਹਾ ਬਿਜ਼ੀ ਹੋਈਦਾ ਹੈ ਤੇ ਸੰਡੇ ਨੂੰ ਆਪਾਂ ਵਲੋਗ ਬਣਾਉਣ ਦਾ ਟਾਈਮ ਲੱਗਦਾ ਜੀ। ਅੱਜ ਆਏ ਸੰਡੇ, ਮੈਂ ਚਲੋ ਅੱਜ ਨਵਾਂ ਵਲੋਗ ਬਣਾ ਲਈਏ। ਸ਼ੁਰੂਆਤ ਕਰ ਲਈਏ ਅੱਜ ਨਵੇਂ ਵਲੋਗ ਦੀ। ਤਾਂ ਟਾਈਮ ਹੋ ਗਿਆ ਜੀ ਸਵੇਰ ਦੇ 12:30 ਤੇ ਆਪਾਂ ਨਾਸ਼ਤਾ ਨੂਸ਼ਤਾ ਕਰਕੇ ਹੋ ਗਏ ਹਾਂ ਜੀ ਫ੍ਰੀ ਤੇ ਨਹਾ ਧੋ ਕੇ ਹੋ ਗਏ ਹਾਂ ਫ੍ਰੀ। ਹੁਣ ਥੋੜ੍ਹਾ ਬਹੁਤਾ ਤਿਆਰ ਸ਼ਿਆਰ ਹੋਏ ਹਾਂ ਤੇ ਚੱਲੇ ਹਾਂ ਜੀ ਕਿਤੇ ਘੁੰਮਣ। ਘੁੰਮਣ ਨਹੀਂ, ਚਲੋ ਵੈਸੇ ਦੋਸਤੋ ਥੋੜ੍ਹਾ ਬਹੁਤਾ ਬਾਜ਼ਾਰ ਸਮਾਨ ਲੈਣ ਚੱਲੇ ਸਾਂ ਆਪਾਂ ਚਾਹ ਪਾਣੀ ਦਾ, ਕਿਉਂਕਿ ਹੁਣ ਅੰਦਰ ਚਾਹ ਦਾ ਟਾਈਮ ਹੋ ਗਿਆ ਤੇ ਪਿਨਾਜ ਨੂੰ ਲੱਗੀ ਹੋਈ ਭੁੱਖ। ਕਹਿੰਦੀ ਮੈਨੂੰ ਭੁੱਖ ਲੱਗੀ ਆ ਤੇ ਨਾਲ ਮੈਨੂੰ ਚੀਜ਼ ਲਿਆ ਦਿਓ ਤੇ ਨਾਲ ਮੈਨੂੰ ਕੋਈ ਘੁਮਾ ਫਿਰਾ ਲਿਆਓ, ਮੈਂ ਬੋਰ ਹੋਣ ਡਈ ਆ। ਮੈਂ ਚੱਲ ਕੋਈ ਨਹੀਂ, ਚੱਲ ਜਾਂਦੇ ਹਾਂ। ਤੇ ਸਾਡੇ ਚਾਹ ਦਾ ਟਾਈਮ ਹੋਇਆ ਜੀ, ਥੋੜ੍ਹਾ ਬਹੁਤਾ ਚਾਹ ਦਾ ਸਮਾਨ ਲੈਣ ਚੱਲੇ ਹਾਂ ਜੀ ਨਾਲ ਖਾਣ ਵਾਸਤੇ।
ਪਾਪਾ,
ਕਿੱਥੇ ਜਾਣਾ ਹੈ?
ਸੋਹਣੇ ਬੋਲ ਦਿੱਤਾ ਵਾ।
ਭੁੱਖ ਲੱਗੀ ਆ, ਬੋਰ ਹੋਣ ਡਿਆ ਵਾਂ।
ਹਾਂ, ਚਲੋ।
ਆਹ ਵੇਖੋ, ਬਾਹਰ ਜਾ ਕੇ ਪਹਿਲਾਂ ਹੀ ਖਲੋ ਗਈ ਆ। ਉਹਨੂੰ ਚੀਜ਼। ਚੱਲ ਚੱਲ ਕੱਢ ਸਾਈਕਲ। ਇੱਕ ਨੂੰ ਨਵਾਂ ਹੀ ਭੁੱਸ ਪਿਆ ਹੋਇਆ। ਵੇਖੋ ਸਾਈਕਲ ਦਾ, ਸਾਈਕਲ ਦਾ ਮੋਟਰਸਾਈਕਲ ਤੇ ਲਾਤੇ ਹੋਏ ਆ।
ਕੀ ਕਰਦਾ ਕਦੇ ਬਾਹਰ ਕਦੇ ਆ ਕਦੇ ਕਦੇ ਆ ਕਦੇ ਕਦੇ ਆ ਕਦੇ ਤੇ
ਹੁਣ ਇਹਨੂੰ ਇੱਕ ਨਵਾਂ ਹੀ ਭੁੱਸ ਪਿਆ ਹੋਇਆ ਸਾਈਕਲ। ਮੈਨੂੰ ਸਾਈਕਲ ਜਿੱਥੇ ਜਾਣਾ ਸਾਈਕਲ ਤੇ ਲੈ ਕੇ ਜਾਓ। ਅੱਗੇ ਚਲਾ ਲੈਂਦੀ ਸੀ ਇਕੱਲੀ ਸਪੋਰਟਸ ਨਾਲ, ਜਿਹੜੇ ਉਸ ਨੂੰ ਲੱਗੇ ਹੁੰਦੇ ਆ।
ਫੜੋ।
ਆਹ ਵੇਖੋ, ਆਹ ਲਾ ਕੇ ਇਹਨੇ ਇੱਥੇ ਰੱਖੇ ਹੋਏ ਆ। ਤੁਹਾਨੂੰ ਫੜਨਾ ਪੈਂਦਾ ਪਿੱਛੋਂ, ਹਲੇ ਨੂੰ ਜਾਚ ਨਹੀਂ ਹੈਗੀ ਸੰਭਾਲਣ ਦੀ, ਆਪ ਫੜਨਾ ਪੈਂਦਾ ਹੈ। ਜਿੱਥੇ ਜਾਣਾ ਮੈਨੂੰ ਸਾਈਕਲ ਤੇ ਲੈ ਕੇ ਜਾਓ। ਇਹਨੇ ਨਵਾਂ ਹੀ ਅੱਜ ਚਾਅ ਚੜਿਆ ਯਾਰ ਕੀ। ਚੱਲ ਚੱਲ ਹੁਣ ਬਹਿ, ਰੁੱਸ ਗਈ ਆ। ਚੱਲ ਬਹਿ ਬਹਿ,
ਯਾਰ ਜਾਣਾ ਕਿ ਨਹੀਂ ਜਾਣਾ?
ਜਾਣਾ ਜਾਣਾ, ਚੱਲ ਚੱਲ
ਮੈਂ ਸੁੱਟ ਦੇਣਾ ਇੱਥੇ ਸਾਈਕਲ।
ਚੱਲ।
ਫੜੋ ਪਿੱਛੋਂ ਦੀ।
ਪਿੱਛੋਂ ਫੜਨਾ ਪੈਂਦਾ ਹੈ।
ਫੜਿਆ।
ਆਹੋ, ਆਹ ਵੇਖੋ, ਪੈਸੇ ਤੇ ਲਾ ਲਈਏ, ਪੈਸੇ ਲਿੱਤੇ ਨੇ, ਚੀਜ਼ ਕਿੱਦਾਂ ਲਿਆਉਣੀ ਆ? ਆਈ ਆ ਬਾਜ਼ਾਰੋਂ,
ਆਪ ਤਾਂ ਕੇ ਮਿੱਠਣਾ।
ਸਮਾਨ ਸ਼ੋਪਿੰਗ ਕਰਕੇ ਆਈ ਆ ਬਾਜ਼ਾਰੋਂ, ਇਕੱਲੀ ਗਈ ਸੀ, ਪਤਾ ਨੀ ਕੀ ਕੁਝ ਲੈ ਕੇ ਆਈ ਜੇ। ਜੇ ਕੀ ਆਪਣੇ ਖਾਣ ਪੀਣ ਦਾ ਸਾਰਾ ਪਟਾਚਾ ਚੋਟਾ ਲੈ ਕੇ ਆਈ ਜੇ। ਆਹ ਵੇਖੋ, 100 ਰੁਪਏ ਖਰਚਾ ਹੀ ਆ ਪੂਰੇ। ਸ਼ੋਪਿੰਗ ਕਰਕੇ ਆਈ ਆ, ਸੰਡੇ ਵਾਲੇ ਦਿਨ ਪੂਰੀ ਐਸ਼ ਕਰਨ ਦੀ ਆ। ਆਹ ਲਓ, ਆਹ ਕੁਛ ਲੈ ਕੇ ਆਈ ਜੀ। ਆਹ ਕੀ ਆ?
ਸੇਮ ਸੇਮ ਨਮਕੀਨ।
ਅੱਛਾ, ਨਮਕੀਨ ਆ, ਵਿੱਚ ਓਰੀਓ, ਆਹ ਕੁਲਫੀਆਂ।
ਪੰਜ ਪੰਜ ਫੈਮਿਲੀ, ਪੰਜ ਕੁਲਫੀਆਂ।
ਆਪਣੇ ਸੰਡੇ ਦਾ ਕੋਟਾ ਪੂਰਾ ਕਰ ਰਹੀ ਆ।
ਮੈਂ ਬ੍ਰੈਡ ਵੀ ਲੈ ਕੇ ਆਈ ਹਾਂ, ਦੋ ਬ੍ਰੈਡਾਂ ਤੇ ਇੱਕ ਮੈਗੀ।
100 ਰੁਪਏ ਖਰਚਾ ਹੀ ਹੈ। ਆਹ ਲਓ, ਭੁੱਖ ਲੱਗੀ ਹੁਣ ਭੁੱਖ ਮਿਟ ਜੂਗੀ।
ਹਾਂ, ਇੰਨੀ ਸਾਰੀ ਚੀਜ਼ਾਂ, ਭੁੱਖ ਕਿਉਂ ਨਹੀਂ ਮਿਟੂਗੀ?
ਉਹਨਾਂ ਸਮਾਨ ਲੈ ਆਈ ਆ।
ਮੈਂ ਆ
ਚਲੋ ਹੁਣ ਬਣਾਉਂਦੇ ਆ ਚਾਹ। ਇਹ ਸਬਜ਼ੀ ਬਣੀ ਆ ਦੁਪਹਿਰ ਦੀ। ਟਾਈਮ ਹੋ ਗਿਆ ਚਾਹ ਦਾ ਤੇ ਪੀਂਦੇ ਆ ਚਾਹ ਤੇ ਨਾਲ ਕਰਦੇ ਇੰਜੋਏ। ਉਹ ਵੇਖੋ ਜੀ, ਵੱਜ ਗਏ ਸਾਡੇ 1:30। ਸਾਡਾ ਚਾਹ ਦਾ ਟਾਈਮ ਇਹੀ ਹੁੰਦਾ ਹੈ।
ਮੈਂ ਕਿਹਾ ਆ ਪਾਪਾ ਨੇ ਰੈਡੀ ਕੀਤੀ ਆ ਚਾਹ ਦੀ
ਹਾਂ, ਇਹ ਖਾਂਦੇ ਆ।
ਜੋ ਆਪਨੇ ਖਾਇਆ ਹੈ। ਲੋਲੀਪੌਪ ਮੇਰੇ ਕੋਲ ਆਇਆ ਪੜ ਲੱਗਣ ਵਧੀਆ ਰਬੜੀ ਟੇਸਟ।
ਟੇਸਟ ਆ। ਇਹ ਇੱਕ ਚੀਜ਼ ਲਿਆਂਦੀ ਦੋਸਤੋ ਇਹਨੇ, ਬੜੀ ਵਧੀਆ, 1 ਰੁਪੀਸ ਦੀ ਮਿਲਦੀ ਆ। ਕਰੀਮੀ, ਮਤਲਬ ਕਿ ਟੇਸਟ ਇਹਦਾ ਰਬੜੀ ਵਰਗਾ ਵਾ, ਬੜੀ ਟੇਸਟ ਹੈਗੀ ਆ। ਖੋਏ ਦਾ ਟੇਸਟ ਹੁੰਦਾ ਹੈ ਜੀ। ਇਹ ਤੁਹਾਡੇ ਜੋ ਦੁਕਾਨ ਘਰ ਲਾਗੋਂ ਦੁਕਾਨ ਤੋਂ ਮਿਲਦੀ ਆ, ਜ਼ਰੂਰ ਟਰਾਈ ਕਰਿਓ, ਬੜੀ ਵਧੀਆ ਹੈ ਜੀ। 1 ਰੁਪੀਸ ਦੀ ਚੀਜ਼ ਆ, ਕੁਲਫੀ ਟਾਈਪ ਬਣੀ ਹੋਈ ਆ, ਖੋਏ ਦਾ ਟੇਸਟ ਆ, ਮਲਾਈ ਖੋਇਆ, ਬਹੁਤ ਵਧੀਆ ਟੇਸਟ ਹੈ ਇਹਦਾ।
ਇਹ ਬੜੀ ਛੋਟੀ ਜਿਹੀ ਹੁੰਦੀ ਹੈ ਪਰ ਬਹੁਤ ਸਵਾਦ ਹੈ।
ਆਹ ਵੇਖੋ, ਆਹ ਬਹੁਤ ਟੇਸਟ ਹੈ, ਬੱਚਿਆਂ ਵਾਸਤੇ ਮਤਲਬ ਸੇਫ ਹੈ, ਵਧੀਆ ਵਾ, ਹੈਲਥੀ ਹੈਗੀ ਆ।
ਜੀ ਜੀ, ਪਾਪਾ ਹੁਣ ਬੋਲਦੇ ਨਹੀਂ
ਉੱਚੀ ਬੋਲ।
ਜੀ ਜੀ ਹੁਣ ਸਾਨੂੰ ਪਾਪਾ, ਮਤਲਬ ਕਿ ਹੁਣ ਪਾਪਾ ਬੋਲਦੇ ਨਹੀਂ ਪਏ, ਪਰਸੋਂ ਪਾਸੋਂ ਖਾਂਦੇ ਪਏ ਨੇ ਲੱਗ
ਵਿਖਾਣਾ ਹੀ ਆ। ਚਾਹ ਹੋ ਗਈ ਰੈਡੀ,
ਇਹ ਜ਼ਰੂਰ ਲਿਓ, ਰੈੱਡ ਹੋਵੇ ਚਾਹੇ ਗ੍ਰੀਨ ਹੋਵੇ, ਇਹ ਬਿਸਕੁਟ ਜ਼ਰੂਰ ਲਿਓ, ਬੜੇ ਹੀ ਟੇਸਟੀ ਨੇ।
ਐਡ ਕਰਤੀ ਆ।
ਟੇਸਟ ਆ। पूछा तारों से, तारों ने पूछा यारों से, सबसे प्यारा कौन है? पापा, मेरे पापा।
ਆ ਕੀ?
ਕੀ ਹੁੰਦਾ, ਬੋਰ ਹੁੰਦੇ ਆ?
ਹਾਂ।
ਕੀ ਕਰਨਾ?
ਖੇਡੀ।
ਖੇਡੀ ਕਹਿੰਦੀ ਹੈ।
ਹਾਂ, ਤੁਸੀਂ ਤੇ ਭਾਵੇਂ ਸੋਣਾ ਹੀ ਆ ਨਾ, ਮੈਨੂੰ ਪਤਾ ਵਾ।
ਸੋਣਾ ਨਹੀਂ, ਥੋੜੀ ਰੈਸਟ ਕਰ ਲਈਏ। ਮੈਂ ਕਿਹਾ ਮੂੰਹ ਕਿੱਦਾਂ। ਚੱਲ ਕੋਈ ਚੈਲੰਜ ਖੇਡੀਏ।
ਹਾਂ।
ਕਿਹੜਾ ਚੈਲੰਜ ਕਰੀਏ? ਗੇਮ ਖੇਡਦੇ ਕੋਈ ਇੰਟਰਸਟਿੰਗ ਕੋਈ ਕਰਦੇ ਚੈਲੰਜ।
ਚਾਂਸ।
ਰੋਟੀ ਪਾਣੀ ਖਾ ਕੇ ਹੋ ਗਏ ਫ੍ਰੀ, ਚਾਹ ਪੀ ਕੇ ਹੋ ਗਿਆ ਫ੍ਰੀ। ਹੁਣ ਹੁੰਦੀ ਪੀਨਾਜ਼ ਬੋਰ। ਮੈਂ ਹੋਣ ਲੱਗਾ ਹਾਂ ਸੌਣ ਲੱਗਾ ਹਾਂ। ਕਹਿੰਦੀ ਪਾਪਾ ਸੌ ਨਾ, ਮੈਂ ਨਾ ਬੋਰ ਹੋਣ ਡਈ ਹਾਂ, ਮੇਰੇ ਨਾਲ ਕੁਛ ਖੇਡੋ ਜਾਂ ਸਾਈਕਲ ਚਲਾਓ। ਮੈਂ ਸਾਈਕਲ ਨਹੀਂ ਮੈਂ ਚਲਾਉਣਾ। ਚੱਲ ਕੋਈ ਗੇਮ ਖੇਡਦੇ ਕਰਦੇ ਹਾਂ ਚੈਲੰਜ, ਤੇ ਕੋਈ ਇੰਟਰਸਟਿੰਗ ਗੇਮ ਖੇਡਦੇ ਹਾਂ। ਚਲੋ, ਚੈਲੰਜ ਹੋ ਗਿਆ ਸਾਡਾ ਰੈਡੀ। ਚੈਲੰਜ ਸਾਡਾ ਇਹ ਹੈ ਕਿ ਗੇਮ ਵੇਖੋ, ਆਹ ਅੱਗੇ ਤਿੰਨ ਆਪਾਂ ਲਿਫਾਫੇ ਟੰਗੇ ਹੋਏ, ਇਹਨਾਂ ਵਿੱਚ ਭਰਿਆ ਹੋਇਆ ਪਾਣੀ, ਤੇ ਕਰਨਾ ਇਹ ਹੈ ਕਿ ਆਹ ਜਿਹੜੀ ਹੈਗੀ ਆ ਪੱਟੀ ਨੂੰ ਅੱਖਾਂ 'ਤੇ ਬੰਨ੍ਹ ਕੇ ਤੇ ਇਹ ਛੁਰੀ ਮਾਰਨੀ ਆ, ਤੇ 4 ਅਟੈਂਪਟ ਹੋਣੇ ਆ।
ਪਾਣੀ ਵਿੱਚ ਭਰੇ ਹੋਏ। ਸੁਰੀ।
ਇੱਕ ਤੁਹਾਨੂੰ ਫ੍ਰੀ ਮਿਲ ਜਾਏਗਾ, ਜਿੰਨਾ ਚੋਂ ਤੁਸੀਂ ਇੱਕ ਇੱਕ ਅਟੈਂਪਟ 'ਚ ਇੱਕ ਇੱਕ ਲਿਫਾਫਾ ਪਾੜਨਾ ਅੱਖਾਂ 'ਤੇ ਪੱਟੀ ਬੰਨ੍ਹ ਕੇ। ਜੇ ਤੁਸੀਂ ਇੱਕ ਇੱਕ ਲਿਫਾਫਾ ਪਹਿਲੀ ਵਾਰ 'ਚ ਪਾੜਤਾ ਤੇ 50 ਤੂੰ ਜਿੱਤ ਗਈ। ਇਸ ਤੋਂ ਬਾਅਦ ਹੋਏਗੀ ਮੇਰੀ ਵਾਰੀ। ਜਿਹੜਾ ਵਿਨਰ ਹੋਏਗਾ ਉਹਨੂੰ ਮਿਲੇਗਾ ਗਿਫਟ।
ਅੱਛਾ, ਗਿਫਟ ਕਿਹੜਾ?
3 ਅਟੈਂਪਟ ਹੋਣਗੇ, ਹਰ ਇੱਕ ਲਿਫਾਫੇ 'ਤੇ ਇੱਕ ਇੱਕ ਮਾਰਨਾ ਵਾ, ਇੱਕ ਤੁਹਾਨੂੰ ਫ੍ਰੀ ਮਿਲੇਗਾ। ਮਤਲਬ ਕਿ 4 ਅਟੈਂਪਟ ਹੋਣੇ ਆ। ਠੀਕ ਹੈ, ਚਲੋ ਕਰਦੇ ਹਾਂ ਜੀ ਸ਼ੁਰੂਆਤ। ਪੱਟੀ ਬੰਨ੍ਹ ਕੇ ਕਰਨਾ ਹੈ।
ਡਬਲ ਕਰਕੇ।
ਚੱਲ ਬੰਨੋ ਪੱਟੀ ਅੱਖਾਂ 'ਤੇ, ਦਿਖਣਾ ਨਹੀਂ ਚਾਹੀਦਾ।
ਮੈਂ ਪੁੱਛ ਲੂਗਾ ਕਿੰਨੇ ਆ, ਕਿੰਨੇ ਆ, ਕਿੰਨੇ।
ਘੁੱਟ ਕੇ ਬੰਨ।
ਬਸ ਮੈਨੂੰ ਸਿਰਫ ਫਤਿਹ ਆਉਂਦੀ।
ਦਿਖਦਾ ਤੇ ਨਹੀਂ ਪਿਆ?
ਨਹੀਂ।
ਆਹ ਦੱਸ ਕੀ ਹੈਗਾ ਮੈਨੂੰ?
ਫੋਰ।
ਇਹ ਕੀ ਫੜਿਆ ਹੱਥ 'ਚ ਕੀ ਫੜਿਆ ਹੋਇਆ ਮੈਂ?
ਮੋਬਾਈਲ।
ਨਹੀਂ ਦਿਖਦਾ ਪਿਆ। ਤੇ ਇੱਧਰ ਆ, ਮੂੰਹ ਉੱਧਰ ਕਰ, ਇੱਧਰ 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 ਇੱਧਰ। ਤੇ ਆ ਫੜ ਨਾਈਫ, ਇਹਨੂੰ ਮਾਰਨਾ ਹੈ ਲਿਫਾਫੇ ਤੇ, ਇੱਦਾਂ ਦੂਰੋਂ ਸੁੱਟਣੀ ਆ।
ਅੱਛਾ, ਇਸ ਤਰ੍ਹਾਂ।
ਹਾਂ, ਦੂਰੋਂ ਸੁੱਟਣਾ ਹੈ, ਸਿੱਧੀ ਜਿੱਦਾਂ ਨਿਸ਼ਾਨੀ ਲਾ ਕੇ।
ਅੱਛਾ। ਸਿੱਧੇ।
ਚੱਲ ਲਾਉਣੀ ਨਹੀਂ ਪੱਟੀ, ਮੈਂ ਫੜਾ ਦਿੰਦਾ ਤੈਨੂੰ। ਵਿਨਰ ਹੋ ਗਿਆ ਮੈਂ ਜੀ, ਜਿੱਤ ਗਿਆ। ਲਾਸਟ ਵਾਲਾ ਲਿਫਾਫਾ ਪਾੜਤਾ ਤੇ ਚੈਲੰਜ ਜਿੱਤਿਆ ਜੀ ਮੈਂ। ਹੁਣ ਮੈਨੂੰ 50 ਦੇਈ ਕੋਈ ਚੀਜ਼ੀ ਖਾਣ ਨੂੰ, ਵੇਖਦੇ ਹਾਂ ਕੀ ਦਿੰਦੀ ਆ ਇਹ ਚੀਜ਼ੀ ਖਾਣ ਵਾਸਤੇ। ਜਿਹੜਾ ਵਿਨਰ ਸੀ, ਇਹ ਵੀ ਅੱਖਾਂ ਤੇ ਪੱਟੀ ਬੰਨ੍ਹ ਕੇ ਮੈਂ ਟੇਸਟ ਕਰਨਾ ਕਿ ਇਹਨੇ ਮੈਨੂੰ ਚੀਜ਼ ਕੀ ਦੇਣੀ ਆ।
ਟੇਸਟ ਕਰਨਾ ਹੈ। ਜਿਹੜਾ ਵਿਨਰ ਹੋਏਗਾ ਉਹ। ਰੁਕ ਜੋ, ਮੈਂ ਤੇਰੇ ਪੱਟੇ ਬੰਨ੍ਹਦੀ ਹਾਂ। ਆ ਕਿੰਨੇ ਨੇ?
5।
ਠੀਕ ਹੈ, ਤੇ ਹੁਣ ਮੈਂ ਥੋੜਾ ਚਿਰ ਵੇਟ ਕਰੋ, ਮੈਂ 2 ਮਿੰਟ ਲੈ ਕੇ ਆਈ। ਤੇ ਹੁਣ ਮੈਂ ਚੂਜ਼ ਕਰੂੰਗੀ ਉਹਨਾਂ ਵਾਸਤੇ ਥੋੜਾ ਜਿਹਾ ਕੁਛ ਖਾਣ ਵਾਸਤੇ। ਕਾਜੂ ਟੇਸਟ ਕਰਾਂਗੇ, ਕਾਜੂ ਟੇਸਟ ਕਰਾਂਗੇ। ਤੇ ਇਹਨੂੰ ਪੂਰਾ ਮੂੰਹ ਚ ਪਾਓ ਤੇ ਟੇਸਟ ਦੱਸੋ ਆਹ ਕੀ ਹੈਗਾ ਵਾ।
ਬਦਾਮ ਆ।
ਨਹੀਂ।
ਮੱਠੀ।
ਨਹੀਂ।
ਕਾਜੂ।
ਨਹੀਂ।
ਕਾਜੂ ਬਿਸਕੁਟ।
ਹਾਂ, ਥਰਡ ਤੇ ਇਹਨਾਂ ਨੇ ਗੈਸ ਕਰ ਲਿੱਤਾ ਹੈ ਤੇ ਹੁਣ ਜੀ ਮੇਰੀ ਵਾਰੀ ਹੈ ਤੇ ਚਲੋ।
ਪੈਕਟ ਵੀ ਖਾਣਾ ਕਿੱਥੇ ਆ?
ਹੈਂ?
ਪੈਕਟ।
ਮੈਂ ਉੱਥੋਂ ਦੀ ਖੁਰਚ ਕੇ ਲੈ ਕੇ ਆਈ ਹਾਂ।
ਪੈਕਟ ਵੀ ਲਿਆ, ਵਿਖਾਈਏ ਨਾ ਕੀ ਦੇ ਖਵਾਇਆ ਮੈਨੂੰ। ਇਹਨਾਂ ਚੋਂ ਕੁਛ ਖਵਾ ਕੇ ਵਿਖਾਉਂਦੇ ਆ।
ਆ ਚਲੋ, ਆ ਕਿ ਨਹੀਂ, ਆ ਲੋਲੀਪੌਪ, ਲੋਲੀਪੌਪ ਠੀਕ ਆ, ਖਾਲੀ ਆ। ਇਹ ਲੈ ਤੇ ਅਸੀਂ ਲੈ ਆਏ ਹਾਂ, ਹੋਰ ਕੁਛ ਸਾਨੂੰ ਚਾਹੀਦਾ ਹੈ? ਓ ਅੱਛਾ।
ਇਹਨਾਂ
ਆ ਮੈਗੀ ਕੀ ਹੈ?
ਮੈਗੀ ਰਹਿਣ ਦੇ।
ਇਹ ਇੱਕ ਹੈਗਾ ਵਾ, ਇਹਨੂੰ ਰੱਖ।
ਇਹਨਾਂ ਚਾਰਾਂ ਚੀਜ਼ਾਂ ਚੋਂ ਅੱਖਾਂ ਤੇ ਪੱਟੀ ਬੰਨ੍ਹ ਕੇ ਵਿਖਾਵਾਂਗੇ, ਖਵਾਵਾਂਗਾ ਪਿਨਾਜ਼ ਨੂੰ।
ਆ ਹੈਗਾ ਵਾ ਇੱਕ,
ਇਹ ਗੈਸ ਕਰੇਗੀ ਵੀ ਇਹ ਕੀ ਹੈਗਾ ਇਹ। ਉਸ ਤੋਂ ਬਾਅਦ ਹੋਏਗੀ ਮੇਰੀ ਟਰਨ।
ਇਹਨੂੰ ਰੱਖ।
ਇਹਨਾਂ ਚਾਰਾਂ ਪੰਜਾਂ ਚੀਜ਼ਾਂ ਚੋਂ ਮੈਂ ਇਹਦੇ ਅੱਖਾਂ 'ਤੇ ਪੱਟੀ ਬੰਨ੍ਹ ਕੇ ਇਹਦੇ ਮੈਂ ਮੂੰਹ ਵਿੱਚ ਪਾਵਾਂਗਾ ਉਹ ਚੀਜ਼ ਅਤੇ ਗੈਸ ਕਰੇਗੀ ਵੀ ਇਹ ਕੀ ਹੈਗਾ ਇਹ। ਇਹ ਵੀ ਇੱਕ ਚੈਲੰਜ ਹੈ।
ਇਹਦੇ ਸਾਰੇ ਇਮੋਜੀ ਹੈਗੇ ਨੇ। ਚਲੋ ਮੈਂ ਹੁਣ ਬੰਦ ਆ।
ਦੋਸਤੋ, ਨੂੰ ਮੈਂ ਦੋ ਚੀਜ਼ਾਂ ਮਿਕਸ ਕਰਕੇ ਖਵਾਉਣ ਲੱਗਾ, ਇਹਨੂੰ ਵੇਖਦੇ ਬੁੱਝਦੀ ਹੈ ਕਿ ਨਹੀਂ। ਮੈਂ ਦੋ ਚੀਜ਼ਾਂ ਨੂੰ ਮੈਂ ਨਾ ਮਿਕਸ ਕਰਕੇ ਖਵਾਉਣ ਲੱਗਾ ਹਾਂ। ਇੱਕ ਹੈ ਜੀ ਪੋਟੈਟੋ,
ਅਤੇ ਦੋ ਚੀਜ਼ਾਂ ਮਿਕਸ ਕਰਕੇ ਖਵਾ ਲੱਗੇ।
ਇੱਕ ਹੈ ਜੀ
ਦੋ ਚੀਜ਼ਾਂ ਕਿਉਂ ਮਿਕਸ ਕਰਕੇ ਖਵਾ ਲੱਗੇ? ਦੋ ਚੀਜ਼ਾਂ ਮਿਕਸ ਕਰਕੇ।
ਤਾਂ ਵੀ ਤੈਨੂੰ ਪਤਾ ਲੱਗਣਾ ਕੀ ਹੈਗਾ ਇਹ।
ਖੁਦ ਜੀ ਨਾ ਖਾਂਦੇ ਪਏ।
ਕੀ ਹੈਗਾ? ਕੀ?
ਪੈਕੇਟ ਤੇ ਕਾਜੂ ਬਦਾਮ ਬਿਸਕੁਟ।
ਰੋਂਗ, ਗਲਤ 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 ਗਲਤ। ਇੱਕ ਹੈਗਾ ਸੀ ਆ ਪਫਕੌਰਨ ਤੇ ਇੱਕ ਹੈ ਪੋਟੈਟੋ। ਦੋ ਚੀਜ਼ਾਂ ਮਿਕਸ ਕਰਕੇ ਇਹਨੂੰ ਖਵਾਈਆਂ ਇਹ, ਪਰ ਬੁੱਝ ਨਹੀਂ ਸਕੀ। ਇਹ ਹੋ ਗਈ ਆ ਜੀ
ਮੇਰੀ ਦੁਬਾਰਾ ਹੋਗੀ।
ਫਿਸ਼। ਬਸ ਹੁਣ ਇਸ ਤੋਂ ਬਾਅਦ ਮੇਰੀ ਵਾਰੀ ਆ, ਫਿਰ ਫਿਨਿਸ਼, ਚੈਲੰਜ ਖਤਮ।
ਅੱਛਾ, ਤੁਹਾਡੀ ਦੋ ਵਾਰੀ, ਮੇਰੀ ਇੱਕ ਵਾਰੀ। ਵਾਹ,
ਤੂੰ, ਮੈਂ ਜਿੱਤ ਗਿਆ ਉਦੋਂ, ਤੂੰ ਹਾਰ ਗਈ ਆ।
ਹਾਰ ਗਈ ਆ ਨਾ।
ਚੱਲ ਹੁਣ ਮੈਨੂੰ ਕਰਾ।
ਠੀਕ ਹੈ। ਤੇ ਹੁਣ ਜੀ ਇਹਨਾਂ ਨੂੰ ਮੈਂ ਵੀ ਮਿਕਸ ਕਰਕੇ ਖਵਾਉਂਗੀ, ਮਤਲਬ ਕਿ ਇਹਨਾਂ ਨੂੰ ਚੀਜ਼ ਮੈਂ ਵੀ ਮਿਕਸ ਕਰਕੇ ਖਵਾਉਂਗੀ। ਤੇ ਆਹ ਲਓ ਜੀ। ਦੇਖੋ, ਨਹੀਂ ਨਹੀਂ, ਇਹਨੂੰ ਨਹੀਂ ਕਰਦੇ। ਤੁਸੀਂ 2 ਮਿੰਟ ਵੇਟ ਕਰੋ,
ਇੰਨਾ ਟਾਈਮ।
ਰੁਕ ਜਾਓ। ਤੇ ਤੁਸੀਂ ਕਿੰਨਾ ਟਾਈਮ ਲਾਇਆ ਸੀ? 1 ਘੰਟਾ। ਆ ਲਓ, ਖਾਓ। ਇਹ ਤੁਸੀਂ ਫੜ ਨਹੀਂ ਸਕਦੇ, ਖਾ ਲਓ।
ਨਮਕੀਨ ਦੇ ਨਾਲ ਪੋਟੈਟੋ ਬਿਸਕੁਟ।
ਅੱਛਾ, ਆ ਲਓ।
ਠੀਕ ਆ,
ਨਮਕੀਨ ਦੇ ਨਾਲ ਪੋਟੈਟੋ ਬਿਸਕੁਟ। ਹਾਂ।
Very good.
ਪਾਪਾ, ਬੰਦ ਹੋ ਗਈ, ਉਹਨੂੰ ਜੋੜ ਦਿਓ। ਪਤਾ ਨਹੀਂ ਆ ਗਿਆ ਹੀ ਆ ਗਿਆ।
ਕੁਛ ਹੋਰ ਖਵਾਉਣਾ ਉੱਥੋਂ ਨਹੀਂ ਮੈਂ ਖਵਾਉਣਾ ਕੁਛ, ਇਹਨੂੰ ਕੁਛ ਹੋਰ ਖਵਾਉਣਾ ਹੈ। ਲਓ, ਮੈਨੂੰ ਕੁਛ ਹੋਰ ਖਵਾਉਣਾ ਹੈ।
ਸੇਵੀਆਂ ਖਵਾਉਂਦਾ। ਸੇਵੀਆਂ।
ਮਤਲਬ ਗਜ਼ਬ ਬੇਇੱਜ਼ਤੀ ਹੈ। <laughs> ਸੇਵੀਆਂ ਹੋਮਲ। ਦੋਸਤੋ, ਤੇ ਸੰਡੇ ਦੇ ਦਿਨ ਅਸੀਂ ਬਹੁਤ ਜ਼ਿਆਦਾ ਮਤਲਬ ਕਿ ਇੰਜੋਏ ਕੀਤਾ ਸੀ, ਇੰਜੋਇਮੈਂਟ।
ਇੰਜੋਏ ਕੀਤਾ।
ਤੇ ਸਾਡਾ ਚੈਲੰਜ ਕਿਵੇਂ ਲੱਗਾ, ਉਹ ਕਮੈਂਟ ਵਿੱਚ ਜਾ ਕੇ ਜ਼ਰੂਰ ਦੱਸਿਓ ਕਿ ਸਾਡਾ ਚੈਲੰਜ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ।
ਤੁਹਾਨੂੰ
ਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰਦੇ ਜਾਓ।
ਤੇ ਜਿਵੇਂ ਜੇ ਤੁਹਾਨੂੰ ਸਾਡਾ ਵਲੋਗ ਵਧੀਆ ਲੱਗਾ,
ਤੁਹਾਨੂੰ ਸਾਡਾ ਵਲੌਗ ਵਧੀਆ ਲੱਗਾ, ਜੇ ਤੁਹਾਨੂੰ ਨਾ ਲੱਗੇ ਪਰ ਤੁਸੀਂ ਫੇਰ ਵੀ ਠੋਕ ਕੇ ਹੀ ਜਾਣਾ ਵਾ, ਬਸ ਕਲਿੱਕ ਤਾਂ ਕਰਨਾ ਹੀ ਕਰ ਦਿਓ।
ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ।
Channel like, subscribe and share ਕਰ ਦਿਓ।